ਕੁਦਰਤ ਦੇ ਅੱਗੇ ਕਦੇ ਕਿਸੇ ਦਾ ਜੋਰ ਨਹੀਂ ਚੱਲਦਾ। ਹੜ੍ਹਾਂ ਨੇ ਬੜੀ ਭਿਆਨਕ ਤਬਾਹੀ ਪੰਜਾਬ ਦੇ ਵਿੱਚ ਮਚਾਈ ਹੈ। 4 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਬਿਲਕੁਲ ਬਰਬਾਦ ਹੋ ਗਈ। 2000 ਤੋਂ ਵੱਧ ਜਿਹੜੇ ਪਿੰਡ ਨੇ ਉਹ ਤਬਾਹ ਹੋ ਗਏ। ਪਸ਼ੂਧਨ ਦਾ ਨੁਕਸਾਨ ਹੋ ਗਿਆ। ਮਤਲਬ ਇੰਨਾ ਕੋ ਘਾਟਾ ਪਿਆ ਜਿਹੜਾ ਕਦੇ ਪੂਰਾ ਹੀ ਨਹੀਂ ਹੋ ਸਕਦਾ। ਬਟ ਕੁਦਰਤ ਤੇ ਕੁਦਰਤ ਹੈਗੀ ਹੈ। ਤਬਾਹੀ ਦਾ ਵੰਝਰ ਨਹੀਂ ਦੇਖਿਆ ਜਾ ਸਕਦਾ। ਲੇਕਿਨ ਮੈਂ ਤਨਵਾਦ ਕਰਨਾ ਚਾਹੁੰਦਾ ਹਾਂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭੋਗ ਸਿੰਘ ਬਾੰਦਾ ਉਹਨਾਂ ਦੀ ਸਮੁੱਚੀ ਟੀਮ ਦਾ ਕੱਲ ਉਹਨਾਂ ਨੇ ਇਤਿਹਾਸਕ ਫੈਸਲੇ ਲਏ ਜਿਹੜਾ ਕਿ ਪ੍ਰਭਾਵਿਤ ਲੋਕਾਂ ਦੀ ਜ਼ਖਮਾਂ ਦੇ ਉੱਤੇ ਮਰ੍ਹਮ ਲਾਉਣ ਦੇ ਬਰਾਬਰ 20000 ਰੁਪਇਆ ਪ੍ਰਤੀ ਏਕੜ ਮੁਆਵਜ਼ੇ ਦਾ ਐਲਾਨ ਕੀਤਾ ਹੈ। ਔਰ ਸਾਰਾ ਤੋਂ ਵੱਡੀ ਗੱਲ ਕਿ ਦੇਸ਼ ਦੇ ਵਿੱਚ ਪਹਿਲੀ ਵਾਰੀ ਇਸ ਆਫਤ ਦੇ ਵਿੱਚੋਂ ਨਿਕਲਣ ਵਾਸਤੇ ਇੱਕ ਐਸੀ ਪਾਲਿਸੀ ਲਿਆਂਦੀ ਹੈ ਜਿੱਦੀ ਜ਼ਮੀਨ ਉਧਾਰ ਰਿਤਾ ਜਿਦਾ ਖੇਤ ਉਹਦਾ ਰੇਟ ਜਿਸ ਦੇ ਤਹਿਤ ਜਿਹੜੇ ਹੈ ਜਿਹੜੀ ਫਸਲਾਂ ਦੇ ਵਿੱਚ ਰੇਤਾ ਭਰ ਗਿਆ ਹੈਗਾ ਉਹ ਕਿਸਾਨ ਉਸ ਰੇਤੇ ਨੂੰ ਵੇਚ ਸਕਦੇ ਆ ਭਾਵੇਂ ਪੂਰਾ ਘਾਟਾ ਤਾਂ ਨਹੀਂ ਪੂਰਾ ਕੀਤਾ ਜਾ ਸਕਦਾ ਬਟ ਕੁਝ ਹੱਦ ਤੱਕ ਇਸ ਦੇ ਨਾਲ ਉਹਨਾਂ ਨੂੰ ਦੇਖਣ ਨੂੰ ਮਿਲੂਗਾ ਔਰ ਮਾਨ ਸਾਹਿਬ ਨੇ ਬਾਕੀ ਵੀ ਐਲਾਨ ਕੀਤਾ ਹੈ ਕਿ ਮਰਤਕਾਂ ਨੂੰ ਵੀ ਮੁਆਵਜ਼ਾ ਮਿਲੇਗਾ ਬਾਕੀ ਨੁਕਸਾਨ ਦਾ ਮੁਆਵਜ਼ਾ ਵੀ ਮਿਲੇਗਾ ਅੱਜ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ ਪੂਰਾ ਪੰਜਾਬ टिक टिक ही लगा के ਉਹਨਾਂ ਦੇ ਦੌਰੇ ਵੱਲ ਦੇਖ ਰਿਹਾ ਹੈ ਕਿ ਉਹ ਕੋਈ ਚੰਗੀ ਰਾਹਤ ਪੰਜਾਬ ਨੂੰ ਚੰਗਾ ਪੈਕੇਜ ਜਿਹੜਾ ਉਹ ਪੰਜਾਬ ਨੂੰ ਦੇ ਕੇ ਜਾਣ ਕਿਉਂਕਿ ਜੇ ਉਹ ਅਫਗਾਨਿਸਤਾਨ ਨੂੰ ਪੈਕੇਜ ਦੇ ਸਕਦੇ ਹੈ ਕਿਉਂਕਿ ਪੰਜਾਬ ਤੇ ਖੁਦ ਹਿੰਦੁਸਤਾਨ ਦਾ ਹਿੱਸਾ ਹੈ ਇੱਕ ਬਹੁਤ ਹੀ ਪੂਰਨ ਅੰਗ ਹੈ ਦੇਸ਼ ਦਾ ਪੰਜਾਬ ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ ਮਦਦ ਕੀਤੀ ਹੈਗੀ ਹੈ ਕਿਤੇ ਐਵੇਂ ਨਾ ਹੋਵੇ ਜਿਵੇਂ ਉਹਨਾਂ ਦੇ ਮਿਨਿਸਟਰ ਵੀ ਆਏ ਇੱਥੇ ਸਿਰਫ ਡਿਜਾਸਟਰ ਟੂਰਿਜ਼ਮ ਕਰਕੇ ਚੱਲਦੇ ਪਰ ਪ੍ਰਧਾਨ ਮੰਤਰੀ ਨੂੰ ਚਾਹੀਦਾ ਹੈ ਜਦ ਜੋ ਪੰਜਾਬ ਦੇ ਵਿੱਚ ਆ ਰਹੇ ਨੇ ਪੰਜਾਬੀਆਂ ਦੀਆਂ ਉਲਝਣਾਂ ਦੇ ਉੱਤੇ ਖਰਾ ਉਤਰਨ ਔਰ ਪੰਜਾਬ ਨੂੰ ਵੱਡਾ ਰਾਹਤ ਪੈਕੇਜ ਜਿਸ ਤਰ੍ਹਾਂ ਕੱਲ ਪੰਜਾਬ ਦੇ ਲੋਕਾਂ ਨੇ ਡਿਮਾਂਡ ਕੀਤਾ ਕਿ ਘੱਟੋ ਘੱਟ 20000 ਕਰੋੜ ਰੁਪਏ ਦਾ ਪੈਕੇਜ ਉਹ ਪੰਜਾਬ ਨੂੰ ਜਰੂਰ ਦੇਖੇ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਹੁਣ ਵਾਰੀ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕਿਉਂਕਿ ਜੇ ਉਹ ਅਫਗਾਨਿਸਤਾਨ ਨੂੰ ਪੈਕੇਜ ਦੇ ਸਕਦੇ ਹੈ ਕਿ ਪੰਜਾਬ ਦੇਖ ਦੇ ਖੁਦ ਹਿੰਦੁਸਤਾਨ ਦਾ ਹਿੱਸਾ ਹੈ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਹੈ ਦੇਸ਼ ਦਾ ਪੰਜਾਬ ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ ਮਦਦ ਕੀਤੀ ਹੈਗੀ ਹੈ ਕਿਤੇ ਐਵੇਂ ਨਾ ਹੋਵੇ ਜਿਵੇਂ ਉਹਨਾਂ ਦੇ ਮਨਿਸਟਰ ਵੀ ਆਏ ਇੱਥੇ ਸਿਰਫ ਡਿਜਾਸਟਰ ਟੂਰਿਜ਼ਮ ਕਰਕੇ ਚਲਦੇ ਪਰ ਭਟਾਨ ਮੰਤਰੀ ਨੂੰ ਚਾਹੀਦਾ ਹੈ ਜੇ ਅਜੋ ਪੰਜਾਬ ਦੇ ਵਿੱਚ ਆ ਰਹੇ ਨੇ ਪੰਜਾਬੀਆਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨ ਔਰ ਪੰਜਾਬ ਨੂੰ ਵੱਡਾ ਰਾਹਤ ਪੈਕੇਜ ਜਿਸ ਤਰ੍ਹਾਂ ਕੱਲ ਪੰਜਾਬ ਦੇ ਲੋਕਾਂ ਨੇ ਡਿਮਾਂਡ ਕੀਤੀ ਹੈ ਕਿ ਘੱਟੋ ਘੱਟ 20000 ਕਰੋੜ ਰੁਪਏ ਦਾ ਪੈਕੇਜ ਉਹ ਪੰਜਾਬ ਨੂੰ ਜਰੂਰ ਦੇ ਕੇ ਚਲੇ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਹੁਣ ਵਾਰੀ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ